ਸਵਾਗਤ ਹੈ ਤੁਹਾਡਾ goa ਦੇ ਵਲੌਗ ਦੇ ਵਿੱਚ।
ਜਨ ਸ਼ਤਾਬਦੀ ਐਕਸਪ੍ਰੈਸ ਅੰਦਰ ਨੂੰ ਗਾਂਹ ਦੀਆਂ ਗਾਂਹ ਤਿਆਰੀਆਂ ਆ ਘੁੰਮਣ ਫਿਰਨ ਦੀਆਂ। ਚੱਲ ਗਿਆ, ਵੱਜ ਗਿਆ ਅਲਾਰਮ। ਐਵੇਂ ਦੀ ਮਿੱਟੀ ਆ ਇੱਥੇ। ਇੱਧਰ ਮਹਾਰਾਸ਼ਟਰ ਅੰਤ ਹੋਣ ਡਿਆ ਤੇ goa ਲੱਗਣ ਡਿਆ ਇੱਥੋਂ ਬਾਰਡਰ ਤੇ। ਛੋਟੀਆਂ ਛੋਟੀਆਂ ਸੜਕਾਂ, ਬਿਲਕੁਲ ਨਿੱਕੀਆਂ ਨਿੱਕੀਆਂ ਜਿਹੀਆਂ, ਐਵੇਂ ਦੇ ਟਰੱਕ ਆ, ਉਰਾਂ ਛੱਪਰੀਆਂ ਝੌਂਪੜੀਆਂ ਜਿਹੀਆਂ, ਪਰਾਂ ਬਿਲਡਿੰਗਾਂ ਬਣਦੀਆਂ ਕੋਈ। ਆਹ ਘਰ ਜੇ ਕਿਸੇ ਦਾ ਵੀ ਟੁੱਟਾ ਭੱਜਾ ਪਿਆ ਸਾਰਾ, ਵਾਹੀ ਖੇਤੀ ਨਿੱਕੀ ਨਿੱਕੀ। ਤੇ ਕਿਸ ਤਰ੍ਹਾਂ ਦੀ ਜ਼ਿੰਦਗੀ ਆ, ਕਿਤੇ ਇੰਨੀ ਗਰਮੀ ਆ। ਬਰਸਾਤ ਆਂਦੇ ਦੱਸਦੇ ਵੀ ਬਹੁਤ ਹੁੰਦੀ ਆ ਤੇ ਜਦੋਂ ਗਰਮੀ ਪੈਂਦੀ ਉਦੋਂ ਵੀ ਅੱਤ ਦੀ ਪੈਂਦੀ ਆ। ਠੀਕ ਹੈਗੇ ਆ, ਕਿਤੇ ਲੋਕਾਂ ਦਾ ਬੁਰਾ ਹੀ ਹਾਲ ਆ। ਵਾਹੀ ਖੇਤੀ ਨਿੱਕੀ ਨਿੱਕੀ ਜੀ, ਜਿੰਨੇ ਕੁ ਘਰਾਂ ਦੇ ਵਿੱਚ ਤੁਸੀਂ ਪੱਠੇ ਬੀਜਦੇ ਜੇ, ਇੰਨੇ ਦੇ ਵਿੱਚ ਵਾਹੀ ਖੇਤੀ ਵਾਲਾ ਹਿਸਾਬ ਆ ਇੱਥੇ। ਆਹ ਵੇਖੋ ਜੀ, ਇੱਥੇ ਥੋੜ੍ਹੀ ਜਿਹੀ ਕਿਤੇ ਖੇਤੀ ਹੋਣ ਡਈ ਹੈ, ਝੋਨਾ ਲੱਗਦਾ ਹੋਊ, ਉਹਦੀਆਂ ਪਰਾਲੀ ਦੀਆਂ ਗਰੀਆਂ ਇਸ ਤਰ੍ਹਾਂ ਦੀਆਂ। ਇਸ ਟਾਈਮ ਟ੍ਰੇਨ ਦੇ ਵਿੱਚ ਅਸੀਂ ਆ, ਕੋਈ ਗਿਣਤੀ ਦੇ ਗਿਣੇ ਚੁਣੇ ਲੋਕ ਨੇ ਤੇ ਟ੍ਰੇਨ ਚੱਲਣ ਡਈ ਆ। ਅਜੇ ਸਾਡਾ ਇਹਨੇ ਡੇਢ ਸੌ ਕਿਲੋਮੀਟਰ ਅਜੇ ਹੋਰ ਗਾਂਹ ਮੈਂ ਕਿਹਾ ਜਾਣਾ, ਅੱਸੀ ਨੱਬੇ ਕਿਲੋਮੀਟਰ, ਪਤਾ ਨਹੀਂ ਸੌ। ਟ੍ਰੇਨ ਖਾਲੀ ਹੈ, ਜਿਹਦੇ ਵਿੱਚ ਕੋਈ ਸੀਟ ਨਹੀਂ ਲੱਭਣ ਡਈ ਪਹਿਲਾਂ। ਇਸ ਤਰ੍ਹਾਂ ਦੇ ਪਹਾੜ ਜੇ ਨਾਲ ਲਾਲ ਜਿਹੀ ਮਿੱਟੀ ਵਾਲੇ ਇੱਥੇ ਹੈਗੇ ਆ। ਅਸੀਂ ਪਹੁੰਚ ਗਏ ਅ, goa ਦੇ ਵਿੱਚ ਥੇਵਮ ਦੇ, ਜਿਹੜਾ goa ਦੇ ਆ ਸ਼ਹਿਰ ਆ ਥੇਵਮ। ਇੱਥੋਂ ਹੀ ਆਪਣੇ ਹਿਸਾਬ ਕਿਤਾਬ ਜਾਣਾ ਆ ਗਾਂਹ ਘੁੰਮਣ ਫਿਰਨ ਇਲਾਕੇ ਦੇ ਵਿੱਚ। ਇੱਥੋਂ ਦੀ ਵਿਲੇਜ ਲਾਈਫ ਵੇਖਾਂਗੇ, ਕਿਸ ਤਰ੍ਹਾਂ ਲੋਕ ਰਹਿੰਦੇ ਆ ਪਿੰਡਾਂ ਦੇ ਵਿੱਚ, ਕੀ ਖਾਂਦੇ ਪੀਂਦੇ ਆ, ਕਿਸ ਤਰ੍ਹਾਂ ਫਸਲ ਉੱਗਦੀ ਆ ਇੱਥੇ।
ਇੰਨੇ ਕਾਲੇ ਕਿਉਂ ਆ?
ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਸਾਰੀ ਕੱਢਾਂਗੇ, ਕਿਉਂ ਇੰਨੇ ਲੋਕ ਇੱਥੇ ਕਾਲੇ ਆ। ਲੋਕ ਕਹਿੰਦੇ ਵੀ ਨਾਰੀਅਲ ਦਾ ਤੇਲ ਲਾਓ ਤੇ ਤੁਸੀਂ ਚਿੱਟੇ ਹੋ ਜਾਓਗੇ, ਤੇ ਇੱਥੇ ਤੇ ਹੈ ਹੀ ਨਾਰੀਅਲ। ਅਸੀਂ ਵੇਖਾਂਗੇ ਵੀ ਇਹ ਨਾਰੀਅਲ ਲਾ ਕੇ ਵੀ ਚਿੱਟੇ ਕਿਉਂ ਨਹੀਂ ਹੁੰਦੇ। ਤੇ ਇਹਨਾਂ ਦੀਆਂ ਗੱਲਾਂ ਆ, ਚਲੋ ਸਾਰਾ ਕੁਝ ਜੋ ਜੋ ਸਾਡੇ ਤੋਂ ਵੇਖਿਆ ਜਾਏਗਾ ਉਹ ਸਾਰਾ ਦੇਖਾਂਗੇ। ਗਰਮੀ ਆ ਬਹੁਤ, ਸੈਂਤੀ ਟੈਂਪਰੇਚਰ ਇੱਥੋਂ ਦਾ ਜਿਹੜਾ ਸ਼ੋਅ ਹੋਣ ਡਿਆ ਗੂਗਲ।
ਤੇ ਕਈ ਲੋਕ ਤੇ ਬੰਬੇ ਤੋਂ ਸਵੈਟਰ ਕੋਟੀਆਂ ਪਾ ਕੇ ਆਏ।
ਆਹ ਸਵੈਟਰ ਕੋਟੀਆਂ ਪਾ ਕੇ ਉਹਨਾਂ ਦਾ ਕੀ ਬਣੇਗਾ, ਪਰ ਫਿਰ ਵੀ ਇੱਥੇ ਠੰਡ ਦਾ ਸਮਾਂ ਆ ਇਹ ਮਤਲਬ। ਤੇ ਜ-
ਤੇ ਪੰਜ ਵੱਜ ਕੇ ਦਸ ਮਿੰਟ ਦੀ ਟ੍ਰੇਨ ਸੀ ਤੇ ਹੁਣ ਪਹੁੰਚੇ ਹਾਂ ਦੋ ਵੱਜ ਕੇ ਦਸ ਮਿੰਟ।
ਹਾਂਜੀ, ਸਭ ਤੋਂ ਵੱਡੀ ਗੱਲ ਵੀ ਢਾਈ ਵਜੇ ਦੇ ਉੱਠੇ ਆ, ਨਾ ਕੋਈ ਪ੍ਰਸ਼ਾਦਾ ਨਾ ਪਾਣੀ ਕਿਤੇ ਕੁਛ ਛਕਿਆ, ਬਸ ਆ ਮਤਲਬ ਪਾਣੀ ਪ੍ਰਸ਼ਾਦਾ ਨਹੀਂ ਛਕਿਆ।
ਨਹੀਂ, ਪਾਣੀ ਹੈ।
ਤੇ ਆਪਣਾ ਖਾਣ ਪੀਣ ਕੱਲ੍ਹ ਲਿਆ ਹੀ ਰਾਸ਼ਨ ਅਸੀਂ, ਮਤਲਬ ਸ਼ਾਕਾਹਾਰੀ ਬੰਦੇ ਆ, ਬਾਹਰੋਂ ਕੋਈ ਚੀਜ਼ ਨਹੀਂ ਖਾਂਦੇ। ਪਪੀਤੇ ਪਪੂਤੇ ਵਗੈਰਾ ਲੈ ਲਏ ਸੀ ਕੱਲ੍ਹ, ਉਹੀ ਬਸ ਛਕਦੇ ਮਾੜਾ ਮੋਟਾ ਗੁਜ਼ਾਰੇ ਨਾਲ ਇੱਥੋਂ ਤੱਕ ਪਹੁੰਚੇ ਜੇ। ਰਾਤ ਦਾ ਪ੍ਰਸ਼ਾਦਾ ਛਕਿਆ।
ਪੌੜੀਆਂ ਹੈਗੀਆਂ।
ਮੇਰੇ ਨਾਲ ਇੱਥੇ ਹੋਟਲ ਵੀ ਹੈਗਾ ਆ, ਜੇ ਕਿਸੇ ਨੇ I R C T C ਦੇ ਵਿੱਚ ਬੁਕਿੰਗ ਕਰਨੀ ਹੋਵੇ, ਲੇਕਿਨ ਚਾਰਜ ਪਤਾ ਕਿੰਨਾ? ਪੰਜ ਸੌ ਰੁਪਈਆ ਤਿੰਨ ਘੰਟਿਆਂ ਦਾ, ਛੇ ਘੰਟਿਆਂ ਦਾ ਸੱਤ ਸੌ, ਤੇ ਨੌਆਂ ਦਾ ਨੌ ਸੌ, ਤੇ ਬਾਰਾਂ ਦਾ ਬਾਰਾਂ ਸੌ, ਤੇ ਚੌਵੀਆਂ ਦਾ ਪੰਦਰਾਂ ਸੌ ਰੁਪਈਆ। ਇਹਦੇ ਨਾਲੋਂ ਚੰਗਾ ਹੈ ਕਿ ਬੰਦਾ ਘਾਟ ਤੇ ਜਾ ਕੇ ਸੌਂ ਜੇ ਤੇ ਉਹੀ ਠੀਕ ਹੈ, ਪੱਲੀ ਵਿਛਾ ਕੇ। ਆ ਇਹਨਾਂ ਨੂੰ ਕਿਰਾਇਆ ਪੁੱਛਦੇ ਆ ਕਿ ਸ਼ੇਅਰਿੰਗ ਦਾ ਕੀ ਲੈਂਦੇ ਆ। ਅਸੀਂ ਜਦੋਂ ਰੇਲਵੇ ਸਟੇਸ਼ਨ ਤੇ ਉਤਰੇ ਤੇ ਅਸੀਂ ਆਖਿਆ ਵੀ ਅਸੀਂ ਅੱਗੇ ਨੂੰ ਜਾਣਾ ਇੱਧਰ ਬੈਤਮ ਵੱਲ ਨੂੰ, ਤੇ ਬੱਸਾਂ ਕਿੱਥੋਂ ਮਿਲਣਗੀਆਂ? ਇਹ ਇਹ ਆਂਦੇ ਵੀ ਹਜ਼ਾਰ ਰੁਪਏ ਦੀ ਮਤਲਬ ਨਾਨ ਏਸੀ ਤੇ ਬਾਰਾਂ ਸੌ ਰੁਪਏ ਦੀ ਏਸੀ ਆ ਜਿਹੜੇ ਨੇ, ਜਾਂ ਟੈਕਸੀ ਲੈ ਲਓ ਜਾਂ ਗੱਡੀ ਕਾਰ ਕੋਈ ਵੀ। ਤੇ ਅਸੀਂ ਫਿਰ ਹਾਂ ਸਿਰਫ ਚੌਵੀ ਕਿਲੋਮੀਟਰ ਜੇ ਤੇ ਬਾਰਾਂ ਸੌ ਰੁਪਏ ਦਾ ਆ ਤੇ ਜਾਂ ਹਜ਼ਾਰ ਰੁਪਏ ਦਾ ਮੰਨ ਲਓ ਨਾਨ ਏਸੀ। ਤੇ ਫਿਰ ਅਸੀਂ ਸਾਨੂੰ ਜਾਣਕਾਰੀ ਸੀ, ਅਸੀਂ ਆਖਿਆ ਵੀ ਨਹੀਂ ਬੱਸ ਸਟੈਂਡ ਕਿੱਥੇ ਆ, ਤੇ ਆਂਦੇ ਨੇ ਦੋ ਮਿੰਟ ਦਾ ਰਸਤਾ, ਤੇ ਉਹਦਾ ਅਹ, ਮਤਲਬ ਕੋਈ ਤੀਹ ਚਾਲੀ ਰੁਪਏ ਹੋਊਗਾ ਹੁਣੇ, ਅੱਗੇ ਚੱਲ ਕੇ ਆਪਾਂ ਦੱਸਦੇ। ਯਾਰ ਦੱਸ ਇੰਨਾ ਕਿਰਾਇਆ ਮੈਂ ਨਾ ਖਾਣੇ ਦੀਆਂ ਆਵਾਜ਼ਾਂ ਮਾਰਨ ਡਿਆ, ਤੁਸੀਂ ਤਾਂ ਖਾਣਾ ਵੀ ਸਾਨੂੰ ਦੋ ਤਿੰਨ ਹਜ਼ਾਰ ਚ ਖਵਾਓਗੇ, ਆਟਾ ਹੀ ਨਹੀਂ ਮਿਲਦਾ, ਚੌਲ ਖਵਾਉਣੇ ਤੁਸੀਂ।
ਵੈਸੇ ਆਟਾ ਨਹੀਂ ਮਿਲਦਾ।
ਤੇ ਜਿਹੜੀ ਟੈਕਸੀ ਤੁਹਾਡੀ ਹਜ਼ਾਰ ਰੁਪਏ ਦੀ ਪੱਚੀਆਂ ਕਿਲੋਮੀਟਰਾਂ ਤੇ, ਆਹੋ ਬਈ ਤੀਹ ਲੱਗਣੇ ਨੇ, ਚਾਲੀ ਪੰਜਾਹ ਸੌ ਲੱਗਣਾ, ਦੋ ਸੌ ਤਿੰਨ ਸੌ।
ਦੋ ਗੁਣਾ ਲੈ ਲਓ, ਤਿੰਨ ਗੁਣਾ ਲੈ ਲਓ, ਦਸ ਗੁਣਾ ਲੈ ਲਓ, ਮੈਂ ਤੇ ਆਂਦੀ
ਤੁਸੀਂ ਤੇ
ਸੌ ਗੁਣਾ ਜ਼ਿਆਦਾ ਹੀ ਲੈਂਦੇ ਨੇ, ਟੈਕਸੀ ਵਾਲੇ ਨੂੰ ਤੇ ਅੱਗ ਹੀ ਲੱਗ ਜਾਏਗੀ।
goa ਜਿਹਨੇ ਘੁੰਮਣਾ ਉਹ ਵੇਖ ਲਓ ਵੀ ਕਿਸ ਤਰ੍ਹਾਂ ਘੁੰਮਣਾ ਆ। ਮੈਂ ਤਾਂ ਆਖਿਆ ਵੀ ਲੈ ਬਈ ਹੋ ਗਿਆ ਜੀ ਕੰਮ, ਪੰਦਰਾਂ ਸੌ ਰੁਪਏ ਦੇ ਵਿੱਚ ਤੇ ਅਸੀਂ ਵੀਹ ਕਿਲੋਮੀਟਰ ਜਾਵਾਂਗੇ ਅਸੀਂ ਦੁਬਾਰਾ।
ਪੰਦਰਾਂ ਸੌ ਨਹੀਂ, ਦੋ ਹਜ਼ਾਰ ਰੁਪਏ।
ਸਾਨੂੰ ਵੇਖੋ ਕੁੰਡੀ ਪਤਾ ਸੀ, ਗੱਲ ਪੈਸੇ ਲਾਉਣ ਦੀ ਨਹੀਂ, ਬੇਵਕੂਫੀ ਬੇਵਕੂਫ ਬਣਨ ਦੀ ਲੋੜ ਨਹੀਂ। ਤੇ ਆਪਾਂ ਦੁਬਾਰਾ ਉੱਥੇ ਸਟੇਸ਼ਨ ਤੋਂ ਫਿਰ ਅੱਗੇ ਲੋਕਲ ਦੀ ਟ੍ਰੇਨ ਫੜ ਕੇ ਤੇ ਅਗਲਾ ਸਟੇਸ਼ਨ ਆ ਉੱਥੇ ਉਤਰ ਜਾਂਦੇ, ਔਰ ਉੱਥੋਂ ਫਿਰ ਮਾਰਕੀਟ ਦੇ ਵਿੱਚ ਬੈਤਮ ਵਾਸਤੇ ਜਾਂ ਪਣਜੀ ਵਾਸਤੇ ਤੁਹਾਨੂੰ ਵਾਧੂ ਸਵਾਰੀਆਂ ਮਿਲ ਜਾਣਗੀਆਂ। ਆਹ ਬੱਸ ਹੈ ਛੋਟੀ, ਇਹ ਮਮਸਾ ਜਾਣੀ ਹੈ ਤੇ ਮਮਸਾ ਤੋਂ ਅਸੀਂ ਪਣਜੀ ਵਾਸਤੇ ਉਹਦੇ ਬੈਤਮ ਵਾਸਤੇ ਲਵਾਂਗੇ। ਚਲੋ ਚੱਲਦੇ ਹਾਂ ਬੱਸ। ਆਹ ਬੱਸ ਤੇ ਅਸੀਂ ਆਏ ਹਾਂ ਛੋਟੀ ਬੈਤਮ ਤੋਂ, ਮਪੂਸਾ ਤੋਂ ਬੈਤਮ ਉਧਰ ਜਾਣਾ ਅਸੀਂ। ਪਹਿਲਾਂ ਆਹ ਬੰਨੇ ਆ ਗਏ ਆ, ਵੇਖਾਂਗੇ ਸਾਰੇ ਬੀਚ ਵਗੈਰਾ, ਜੋ ਜੋ ਚੀਜ਼ਾਂ ਚੰਗੀਆਂ ਵੇਖਣ ਵਾਲੀਆਂ, ਤੇ ਤੁਹਾਨੂੰ ਵਿਖਾਵਾਂਗੇ ਇੱਥੇ ਕਿਸ ਤਰ੍ਹਾਂ ਦਾ ਲੋਕਾਂ ਦਾ ਰਹਿਣਾ, ਖਾਣਾ ਪੀਣਾ, ਸਹਿਣਾ। ਆਹ ਫੇਰੀ ਜਾਂਦੀ ਆ ਪਣਜੀ ਵੱਲ ਨੂੰ, ਇਧਰੋਂ ਫ੍ਰੀ ਸਰਕਾਰੀ ਆ, ਰਾਤ ਦੇ ਦਸ ਵਜੇ ਤੱਕ ਚੱਲਦੀ ਆ। ਉਹ ਤੁਹਾਨੂੰ ਇਹਦੀ ਸਾਰੀ ਡਿਟੇਲ ਅੰਦਰ ਦੱਸਦੇ ਆ। ਅਸੀਂ ਇਧਰੋਂ ਪਣਜੀ ਵਾਲੇ ਬੰਨੇ ਚੱਲੇ ਆ ਬੈਤਿਮ ਵਾਲੀ ਸਾਈਡ ਤੋਂ, ਔਰ ਇਹਦੇ ਪਿੱਛੇ ਕਾਰਨ ਇਹ ਆ ਕਿ ਸਾਡੀ ਕਰਮਲੀ ਸਟੇਸ਼ਨ ਜਿਹੜਾ ਇਸ ਪਣਜੀ ਦੇ ਵਿੱਚ ਹੈਗਾ, ਉੱਥੇ ਟ੍ਰੇਨ ਨਹੀਂ ਸੀ ਰੁਕਣੀ, ਤਾਂ ਸਾਨੂੰ ਥਿਵਮ ਉਤਰਨਾ ਪਿਆ ਪੱਚੀ ਤੀਹ ਕਿਲੋਮੀਟਰ ਪਹਿਲਾਂ, ਉੱਥੋਂ ਇਸ ਕਰਕੇ ਬੱਸਾਂ ਦੇ ਉੱਤੇ ਆਉਣਾ ਪਿਆ। ਤੇ ਜੇ ਕੋਈ ਇੱਥੇ ਕਰਮਲੀ ਹੀ ਉਤਰਦਾ ਆ ਤੇ ਫਿਰ ਸਿੱਧਾ ਮਾਰਕੀਟ ਆਵੇ, ਔਰ ਇੱਥੇ ਬੱਸਾਂ ਵਾਲੇ ਸਟਾਪੇਜ ਜਿਹੜਾ ਆ ਉਹਦੇ ਵਿੱਚ ਹੀ ਮਤਲਬ ਸਕੂਟੀਆਂ ਕਿਰਾਏ ਦੇ ਉੱਤੇ ਮਿਲ ਜਾਂਦੀਆਂ ਨੇ, ਉਹਦੇ ਬਾਹਰ ਵਾਲੇ ਬੰਨੇ ਵੀ ਮਿਲ ਜਾਂਦੀਆਂ, ਉਹਨੂੰ ਇੱਧਰ ਉੱਧਰ ਭੱਜਣਾ ਨਹੀਂ ਪਊਗਾ। ਅਸੀਂ ਹੁਣ ਉੱਧਰ ਸਕੂਟੀ ਲੈਣ ਚੱਲੇ ਆ, ਉੱਥੋਂ ਸਕੂਟੀ ਲੈ ਕੇ ਹੀ ਫੇਰ ਹੀ ਘੁੰਮਿਆ ਜਾਣਾ, ਬਿਨਾਂ ਸਕੂਟੀ ਜਾਂ ਕਿਸੇ ਸਵਾਰੀ ਕਾਰ ਗੱਡੀ ਤੋਂ ਆਪਣੇ ਤੋਂ ਇੱਥੇ ਦੂਰ ਦੂਰ ਮਤਲਬ ਬੀਚ ਜਾਂ ਹਰ ਚੀਜ਼ ਆਪਾਂ ਘੁੰਮ ਨਹੀਂ ਸਕਦੇ। ਆ ਗਏ ਤੇ ਇੱਧਰ ਬੜੀਆਂ ਸਕੂਟੀਆਂ ਖੜੀਆਂ ਨੇ ਉਹ ਸਾਈਡ ਤੇ ਬਾਹਰ ਬੱਸ ਸਟੈਂਡ ਤੋਂ ਸਾਰਾ ਨਾਲ ਨਾਲ ਇਸ ਸਾਈਡ ਤੇ ਇਧਰੋਂ ਨਾਲ ਘੁੰਮ ਕੇ ਆਏ ਆ ਅਸੀਂ, ਤੁਹਾਨੂੰ ਖਾਵਾਂਗੇ ਜਾਂਦਿਆਂ। ਉਹ ਕੋਈ ਚਾਰ ਸੌ ਰੁਪਿਆ ਦਿਨ ਮੰਗਦੇ ਆ, ਪੰਜ ਸੌ ਰੁਪਿਆ ਮੰਗਦੇ ਆ। ਇਹ ਹਿੰਦੂ ਭਰਾ ਆ, ਰਮੇਸ਼ ਜੀ ਨਾਂ ਹੈ ਇਹਨਾਂ ਦਾ, Ramesh rent and bike, car ਵੀ ਮਿਲਦੀਆਂ ਨੇ। ਅਸੀਂ ਇਹਨਾਂ ਤੋਂ ਤਿੰਨ ਸੌ ਰੁਪਏ ਪਰ ਡੇ ਤੇ ਇਹਨਾਂ ਨੇ ਸਕੂਟੀ ਦਿੱਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਆਪਕਾ ਜੀ। ਔਰ ਕੋਈ ਵੀ ਆਏ, ਕਿਤੋਂ ਵੀ ਆਏ ਘੁੰਮਣ, ਅਗਰ goa ਆਉਂਦਾ ਆ ਪਣਜੀ ਬੀਚ ਦੇ ਉੱਤੇ, ਚਾਹੇ ਉਧਰੋਂ ਗੁਰਦੁਆਰਾ ਬੈਤਿਮ ਵੱਲੋਂ ਆ ਜਾਓ ਫੇਰੀ ਤੇ, ਚਾਹੇ ਪਣਜੀ ਆਓ, ਤੇ ਪਣਜੀ ਦੇ ਵਿੱਚ ਬੱਸ ਸਟੈਂਡ ਦੇ ਨਾਲ ਅਗਲੇ ਬੰਨੇ ਰਮੇਸ਼ ਜੀ ਦਾ ਆਏ। ਹੁਣ ਅਸੀਂ ਲੈ ਲਿਆ ਬਾਈ ਸਾਹਿਬ। ਹਾਂ ਹਾਂ ਮੈਂ ਥੋੜਾ ਬਹੁਤ ਰੇਟ ਜਿਹੜਾ ਹੈ ਉਹ ਉੱਪਰ ਹੋ ਜਾਂਦਾ ਜਿੱਦਾਂ ਜਿੱਦਾਂ ਮਤਲਬ ਸੀਜ਼ਨ ਹੋਏਗਾ ਜ਼ਿਆਦਾ, ਤਾਂ ਫਿਰ ਅਗਰ ਸਰ ਸੀਜ਼ਨ ਹੋ तो ज़्यादा से ज़्यादा फिर कितना हो जाता है? हाँ मतलब दो मतलब पाँच छः सौ रुपये तक का।
ਦੋ ਸੌ ਦਾ ਅਸੀਂ ਤੇਲ ਪਵਾ ਲਿਆ ਸਕੂਟੀ 'ਚ, ਵਾਧਾ ਘਾਟਾ ਬਾਅਦ 'ਚ ਵੇਖਾਂਗੇ। ਹੁਣ ਚੱਲਦੇ ਹਾਂ ਕਿਸੇ ਫੇਮਸ ਜਗ੍ਹਾ ਤੇ, ਉੱਥੇ ਚੱਲ ਕੇ ਤੁਹਾਨੂੰ ਜੋ ਵੀ ਵਧੀਆ ਹੋਊਗਾ ਉਹ ਦਿਖਾਵਾਂਗੇ।
ਪਹੁੰਚ ਗਏ ਅਸੀਂ ਗੋਏ ਦੇ ਮੁਰਮਰ ਬੀਚ ਦੇ ਉੱਤੇ, ਤੇ ਵੇਖ ਲਓ ਗੋਇਆ ਦੇ ਬੀਚ। ਕਿਉਂ ਬਈ ਆ ਤੇ ਭੱਜੀ ਜਾਂਦੀ ਆ, ਵੇਖ ਲਓ ਬੀਚ। ਹਾਂਜੀ, ਹੋ ਗਿਆ goa goa ਵੀ। ਮੇਰਾ ਤੇ ਜਦੋਂ ਨਾਂ ਨਿਕਲਦਾ ਨਾ ਧਿਆਨ ਤੇ goa ਨਿਕਲਦਾ ਨਾ ਮੂੰਹੋਂ। ਕਿਉਂ ਬਈ, ਇਹ ਉਹ ਡੰਗਰਾਂ ਵਾਲਾ goa ਹੀ ਸਮਝ ਲਓ। ਆ ਬੈਠਾ ਭਰਾ ਧਿਆਨ ਰੱਖਣ ਨੂੰ, ਜੇ ਕੋਈ ਡੁੱਬ ਡਬਾ ਜਾਵੇ ਤੇ ਲੈ ਆਊਗਾ ਉਹਨੂੰ, ਭੱਜਾ ਜਾਊਗਾ ਸਕੂਟਰੀ ਜੀ ਲੈ ਕੇ। ਇਹ ਆ ਦ੍ਰਿਸ਼ਟੀ ਦ੍ਰਿਸ਼ਟੀ ਰੱਖਣ ਵਾਲਾ ਆ, ਇਹਦੇ ਕੋਲ ਆ ਵੀ ਹੈਗੀ ਹੈ ਨੌਕਾ ਜੀ। ਔਰ ਉਧਰੋਂ ਆ ਸਾਰਾ ਸਿਸਟਮ ਤਾਮ ਝਾਮ ਜਿਹਾ, ਇਹ ਬਚਾਉਣ ਵਾਸਤੇ ਆ। ਬਾਈ ਜ਼ਿਆਦਾ ਅੱਗੇ ਨਾ ਜਾਇਓ, ਇਹ ਛੱਲਾਂ ਜ਼ਿਆਦਾ ਵੱਡੀਆਂ ਨੇ, ਉਹ ਵਾਲਾ ਕੰਮ ਨਹੀਂਗਾ, ਇਹ ਪਿਛਾਂਹ ਨੂੰ ਲੈ ਜਾਣਾ ਇਹਨਾਂ ਨੇ। ਆ ਜਾਂਦੇ ਹੋਣੇ ਨੇ ਜਿਹੜੇ ਵੇ ਬੰਦਾ ਡੁੱਬੇ ਤੇ ਅਸੀਂ ਜਾਈਏ, ਆਖੀਏ ਵੀ ਅੱਜ ਦੋ आज तो uttrakhandpunjabicouple के सरदार बचाए हमने डूबते हुए, साले को तरना भी नहीं आता था। ਤਾਂ ਵੀ ਬੈਠਾ ਝੰਡੇ ਦੇ ਉੱਤੇ, ਇਹ ਆਂਦਾ ਅਲਰਟ ਹੋ ਜਾਓ, ਅਲਰਟ ਕਰਨ ਡਿਆ ਵੀ ਇਹ ਖਤਰੇ ਵਾਲਾ ਝੰਡਾ ਹੈ, ਇੱਧਰ ਨਾ ਨਾ ਆਇਓ, ਇੱਧਰ ਜਿਹੜਾ ਹੈ ਮਤਲਬ ਗਹਿਰਾ ਆ ਪਾਣੀ ਤੇ ਇਸ ਕਰਕੇ ਖਤਰਾ ਹੈ ਅੱਗੇ। ਤੇ ਜਿਹੜਾ ਆਹ ਏਰੀਆ ਜ਼ੋਨ ਹੈ ਜਿੱਧਰ ਉਹ ਲਾਲ ਦੇ ਥੱਲੇ ਪੀਲਾ ਲੱਗਾ ਵੀ ਇੱਧਰ ਥੋੜਾ ਘੱਟ ਖਤਰਾ ਆ, ਜਿੱਥੇ ਬਿਲਕੁਲ ਹਰਿਆ ਹੋਊਗਾ ਬਿਲਕੁਲ ਵੀ ਸੇਫ ਆ। ਤੇ ਗਹਿਰਾਈ ਵੈਸੇ ਅੱਗੇ ਪਿੱਛੇ ਤੱਕ ਆ, ਪਰ ਛੱਲਾਂ ਵੱਡੀਆਂ ਆਉਣ ਦੇ ਕਰਕੇ ਇਹਨਾਂ ਨੇ ਫਲੈਗ ਲਾਏ ਆ ਤੇ ਇੱਥੇ ਨਿਗਰਾਨੀ ਰੱਖੀ ਜਾਂਦੀ ਆ। ਸਾਰੀ ਗੱਲ ਸਾਨੂੰ ਇਹਨਾਂ ਨੇ ਦੱਸੀ ਆ, ਹਨਾ। ਚਲੋ ਆਪਾਂ ਚੱਲਦੇ ਆ। ਤੁਹਾਨੂੰ ਇਹ ਜਾਣਕਾਰੀ ਦੇਣੀ ਸੀ ਵੀ ਕਦੀ ਵੀ ਸਮੁੰਦਰ ਦੇ ਕਿਨਾਰੇ ਤੇ ਇਹੋ ਜਿਹੇ ਫਲੈਗ ਲੱਗੇ ਹੋਣ ਤੇ ਸਮਝੋ ਵੀ ਇਹ ਖਤਰਾ ਹੈ, ਇੱਥੇ ਨਹੀਂ ਨਹਾਉਣਾ, ਡੁੱਬ ਸਕਦੇ। ਜਦੋਂ ਬੈਤੇਮਾਲ ਨੂੰ ਮਤਲਬ ਜਾਈਏ ਪਣਜੀ ਵੱਲੋਂ, ਪਹਿਲਾਂ ਆਪਾਂ ਸਵੇਰੇ ਉਧਰੋਂ ਇੱਧਰ ਆਏ ਸੀ, ਹੁਣ ਇੱਧਰੋਂ ਉੱਧਰ ਚੱਲੇ ਆ, ਕਿਉਂਕਿ ਇੱਧਰ ਕੋਈ ਖਾਸ ਆਂਦੇ ਨੇ ਬੀਚ ਨਹੀਂ ਹੈਗੇ, ਸਾਰੇ ਬੈਤੇਮਾਲ ਹੀ ਨੇ। ਇਹਨਾਂ ਦੇ ਅੰਦਰ ਕੈਜ਼ਨੋ ਵਗੈਰਾ ਨੇ, ਬਾਰ, ਪੱਬ, ਕਲੱਬ ਵਗੈਰਾ ਸਭ ਕੁਝ ਇਹਨਾਂ ਵਾਸਤੇ ਘੁੰਮਣ ਫਿਰਨ ਨੂੰ ਬਣਾਇਆ, ਜਿਹੜੇ ਲੋਕ ਇਸ ਚੀਜ਼ ਦੇ ਸ਼ੌਕੀਨ ਨੇ। ਅਸੀਂ ਉੱਧਰ ਜਾਣਾ ਆ, ਕਿਉਂ ਜਾਣਾ? ਕਿਉਂਕਿ ਅਸੀਂ ਸਕੂਟੀ ਲੈ ਕੇ ਹੁਣ ਉੱਪਰਲੇ ਸਾਈਡ ਤੇ ਫੇਰੀ ਤੇ ਚੜ੍ਹ ਕੇ ਜਾਵਾਂਗੇ। ਇੱਧਰ ਫੈਰੀ ਹੋਰੀ ਜਾਣ ਵਾਲੀ ਆ, ਫੈਰੀ ਵਾਲਾ ਰਾਹ ਆ, ਆ ਗਏ ਆ ਤੇ ਹੁਣ ਇਹਨੇ
ਲੱਗੀ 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 ਛੇਤੀ।
ਉਹ ਚਲੇ ਗਿਆ, ਤੁਹਾਡੀ ਭਲੀ ਹੋ ਜੇ।
ਦਸ ਪੰਦਰਾਂ ਮਿੰਟ।
ਹਾਂ, ਆ ਜਿਹੜਾ ਕੈਂਡੋਲਿਮ ਬੀਚ ਆ, ਫੇਮਸ goa ਦਾ ਬੀਚ ਆ ਇਹ ਸਾਰਾ। ਬੈਟਿੰਗ ਤੋਂ ਇਧਰ ਆਈਦਾ ਹੈ ਤੇ ਇਸ ਤਰ੍ਹਾਂ ਮਤਲਬ ਫੈਰੀ ਆ, ਕਿਸ਼ਤੀਆਂ ਵਗੈਰਾ ਕਰਾਉਂਦੇ ਨੇ, ਨਾਲ ਪਿੱਛੇ ਉਹਦੇ ਬੰਨ੍ਹ ਕੇ ਘੁਮਾਉਂਦੇ ਨੇ।
ਹੁਣ ਅਸੀਂ ਇੱਥੋਂ ਪਾਰ ਹੋ ਕੇ ਕੈਂਡਲਮ ਬੀਚ ਤੇ ਜਾਵਾਂਗੇ।
ਫੋਰੇਨਰ ਵੀ ਆਉਂਦੇ ਆ ਇੱਥੇ ਆ, ਇਸ ਤਰ੍ਹਾਂ ਰੈਸਟ ਕਰਦੇ ਆ ਲੋਕ ਇੱਥੇ ਆਪਣਾ, ਕਿਉਂਕਿ ਇਹਨਾਂ ਨੂੰ ਜ਼ਿੰਦਗੀ ਜਿਉਣ ਦਾ ਇੱਕ ਵੱਖਰੇ ਤਰੀਕੇ ਦਾ ਪਤਾ ਹੈ ਕੀ ਇਹ।
ਬਹੁਤ ਹੀ ਸਭ ਤੋਂ ਜ਼ਿਆਦਾ ਫੇਮਸ goa ਦਾ ਬੀਚ ਹੈ। ਕਹਿੰਦੇ ਜੋ ਉਸ ਬੀਚ 'ਤੇ ਨਹੀਂ ਗਿਆ, ਉਹਦਾ goa ਆਉਣਾ ਹੀ ਬੇਕਾਰ ਆ।
ਅੱਜ ਸਾਨੂੰ ਇੱਥੇ ਨਵੀਂ ਗੱਲ ਦਾ ਪਤਾ ਲੱਗਾ ਹੈ, ਇਹ ਤਾਂ ਸੇਕਦੇ ਆ ਧੁੱਪ ਆਣ ਕੇ।
ਚਲੋ ਚੱਲੀਏ।
ਆਪਾਂ ਮਤਲਬ ਜੇ ਸੋਚਣਾ ਕਿਸੇ ਚੀਜ਼ ਨੂੰ ਸੋਚਾਂਗੇ, ਉਸੇ ਤਰੀਕੇ ਦਾ ਹੀ ਵੇਖਾਂਗੇ। ਪਰ ਇੱਥੇ ਇਹ ਲੋਕ ਤਾਂ ਆਉਂਦੇ ਨੇ ਕਿਉਂਕਿ ਇਹਦੇ ਵਿੱਚ ਸਾਲਟ ਦੇ ਐਸੇ ਮਿਨਰਲ ਹੁੰਦੇ ਆ ਵਾਟਰ ਦੇ ਵਿੱਚ ਜਿਹੜਾ ਇਹ ਨਹਾ ਕੇ ਜਦੋਂ ਸੇਕਦੇ ਆ ਤੇ ਜਿਹੜੇ ਜੋੜ ਵਗੈਰਾ ਚੀਜ਼ਾਂ ਜਿਹੜੀਆਂ ਹੱਡੀਆਂ ਪੀੜ ਕਰਦੀਆਂ ਜਾਂ ਜੋੜ ਜਿਹੜੇ ਨੇ, ਉਹਨਾਂ ਨੂੰ ਇਹ ਬਹੁਤ ਫਾਇਦਾ ਦਿੰਦਾ ਆ। ਤੇ ਤਾਂ ਲੋਕ ਇੱਥੇ ਇਹਨੂੰ ਸੇਕਦੇ ਆ ਧੁੱਪ ਨੂੰ। ਤੇ ਆਪਾਂ ਆਪਣੀ ਹੋਰ ਸੋਚ ਨਾਲ ਬਸ ਇੱਥੇ ਵਹਿੰਦੇ ਆ ਵੀ ਲੋਕ ਇਹ ਘੱਟ ਕੱਪੜਿਆਂ 'ਚ ਨਹਾਉਂਦੇ ਆ, ਇੰਝ ਕਰਦੇ ਆ। ਉਹ ਤੇ ਜਿੱਦਾਂ ਦਾ ਸੋਚੋਗੇ, ਉਹ ਜਿੱਦਾਂ ਦਾ ਵੇਖ ਲੋਗੇ, ਉਦਾਂ ਦਾ ਸਮਝ ਲੋਗੇ, ਇਹ ਗੱਲ ਆ। ਤੇ ਇਹਦੀਆਂ ਤਾਂ ਹੀ ਹੁਣ ਇੱਥੇ ਇਹੋ ਜਿਹੇ ਵੀ ਨਹਾਉਣ ਵਾਲੇ ਆ ਜਿਹੜੀ ਐਡੀਆਂ ਐਡੀਆਂ ਵੱਡੀਆਂ ਲਹਿਰਾਂ ਦੇ ਵਿੱਚ ਆਰਾਮ ਦੇ ਨਾਲ ਮਤਲਬ ਪਏ ਰਹਿੰਦੇ ਆ, ਡਾਈਵਿੰਗ ਕਰਾਉਣ ਡਏ ਆ। ਬੜਾ ਮਤਲਬ ਵੱਡਾ ਬੀਚ ਆ ਇਹ। ਕਿਸ ਤਰ੍ਹਾਂ ਇੱਥੇ ਉਹ ਕਿਸ਼ਤੀਆਂ ਉਹਨਾਂ ਦੇ ਉੱਤੇ ਪਿੱਛੇ ਉਡਾਉਣ ਡਏ ਆ। ਓ ਹੋ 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 ਹੋ, ਬਹੁਤ ਤਗੜੀ ਆ ਜੀ। ਹਾਂਜੀ, ਤਮੀਜ਼ ਆ ਕਿ ਇੱਥੇ ਹੁਣ ਇੱਕ ਗੋਰਾ ਆਇਆ ਸੀ ਤੇ ਉਹ ਮਤਲਬ ਉਹਨੇ ਇੱਥੇ ਬੋਤਲਾਂ ਪਾਸੇ ਤੇ ਸੀ ਤੇ ਉਹ ਚੁੱਕ ਕੇ ਬਜ਼ੁਰਗ ਆ ਉਹ ਲਈ ਜਾਣ ਡਿਆ ਤੇ ਸਾਡੀ ਵੀ ਲੈ ਚੱਲਿਆ ਸੀ, ਡਿੱਗੀ ਪਈ, ਉਹਦੇ ਵਿੱਚ ਵੀ ਵੈਸਟ ਆ। ਤੇ ਸਾਡੇ ਵਾਲੇ ਉਹ ਜਿਹੜਾ ਉੱਤੋਂ ਛਤਰੀਆਂ ਦੇ ਕੋਲੋਂ ਉਤਰਨ ਡਿਆ ਆ ਤੇ ਫਿਰ ਵੇਖੋ ਥੱਲੇ ਅਗਲਾ ਜਾ ਕੇ ਡਸਟਬਿਨ 'ਚ ਪਾ ਕੇ ਤੇ ਬੀਚ ਵੱਲ ਨੂੰ ਆਉਣ ਡਿਆ ਆ। ਤੇ ਸਾਡੇ ਵਾਲੇ ਬੋਤਲਾਂ ਤੋੜ ਤੋੜ ਕੇ ਕੱਚ ਦੀਆਂ ਤੇ ਲੋਕ ਜਿਹੜੇ ਨੇ ਇੱਥੋਂ ਦੇ ਉਹ ਸੁੱਟੀ ਜਾਂਦੇ ਆ। ਇਦਾਂ ਦਾ ਸਾਰਾ ਹਰ ਇੱਕ ਬੰਦੇ ਦੀ ਵੇਖੋ ਕਿਸ ਤਰ੍ਹਾਂ ਦੀ ਮਤਲਬ ਉਹਨਾਂ ਲੋਕਾਂ ਦਾ ਤਾਂ ਹੀ ਇੰਨੇ ਐਡਵਾਂਸ ਨੇ, ਉਹਨਾਂ ਦੀ ਸੋਚ ਇਹੋ ਜਿਹੀ ਹੈ। ਤੇ ਟਿਕਟ ਦਾ ਸਿਸਟਮ ਹੈ ਛੇ ਸੌ ਰੁਪਏ ਦਾ। ਤੇ ਇਧਰ ਕਿਤਨੇ का पर पर्सन इसमें इसमें
छह लोग को पंद्रह सौ। छह लोग रहेगा, दो लोग, तीन लोग रहेगा, पंद्रह सौ।
मतलब पंद्रह सौ रुपये लेना चाहे एक रहे चाहे पूरे भर जाए। आ छह जने ਮਹਿੰਦੇ ਤੇ ਪੰਦਰਾਂ ਸੌ ਰੁਪਏ, ਆ ਛੇ ਸੌ ਰੁਪਏ।
trip जाना है ना,
ਆ ਪੈਰਾਸ਼ੂਟ कितने का बताया?
और पंद्रह दो आदमी का पंद्रह सौ।
ਪੈਰਾਸ਼ੂਟ ਪੰਦਰਾਂ ਸੌ ਰੁਪਇਆ ਉਹ ਜਿਹੜੇ ਫਿਰ ਪੈਰਾਸ਼ੂਟ ਨੇ ਦੋ। ਦੇਖੋ ਇਹ ਆਪਣਾ ਸਾਡੇ ਜਿਹੜੇ ਬੱਚੇ ਆ ਕਿਡ ਆ, ਉਹ ਇਹ ਆਪਣਾ ਪੈਰ ਦਾ ਜਿਹੜਾ ਫੁੱਟ ਆ ਉਹਨੇ ਵਿੱਚ ਲਿਖਿਆ ਤੇ ਉਹਨੂੰ ਵੱਡਾ ਗਿਆਨ ਫੁੱਟ ਬਣਾ ਦਿੱਤਾ ਇੱਕ ਪ੍ਰਕਾਰ ਦਾ, ਹੈ ਨਾ? ਯੈਸ, ਇਹਦੇ ਆਪਣਾ ਪੈਰ ਐਡਾ ਵੱਡਾ ਕਰ ਦਿੱਤਾ ਕਿ ਉਂਗਲੀਆਂ ਇਹ ਸਾਰਾ ਕੁਝ ਹੀ ਬਿਲਕੁਲ ਉਵੇਂ ਦਾ ਹੀ ਬਣਾਤਾ ਤੇ ਖੁਦ ਖਲੋ ਗਿਆ। ਐਵੇਂ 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 ਦੀਆਂ ਚੀਜ਼ਾਂ ਖੇਡਦੇ ਆ, ਹੈ ਕਿ ਨਹੀਂ? Okay, hello. ਇਹ ਪਹਿਲਾਂ ਗੋਰਿਆਂ ਨੇ ਪਾਣੀ ਦੇ ਵਿੱਚ ਇੱਕ ਦੋ ਘੰਟੇ ਨਹਾਤੇ ਆ ਤੇ ਫਿਰ ਹੁਣ ਇਹ ਅ, ਆਪਣਾ ਖੇਡਣ ਡਏ ਆ। ਇਸ ਤਰ੍ਹਾਂ ਧੁੱਪ ਵੀ ਪਊਗੀ ਸਰੀਰ ਦੇ ਉੱਤੇ, ਬਾਡੀ ਫਿਟ ਰਹੂਗੀ, ਐਕਟੀਵਿਟੀ ਪੂਰੀ ਕਰਦੇ ਆ। ਬੱਚੇ ਆ ਤੇ ਉਹ ਮਿੱਟੀ ਨਾਲ ਖੇਡੀ ਜਾਂਦੇ ਆ ਤੇ ਸਾਡੇ ਬੰਦੇ ਜਿਹੜੇ ਉਹ ਘਰਾਂ ਦੇ ਬੈਠੇ ਰਹਿੰਦੇ ਆ। ਬਸ ਇਹੀ ਹਾਲ ਆ, ਇਸੇ ਕਰਕੇ ਅਸੀਂ ਹਰ ਵੇਲੇ ਬਿਮਾਰ ਆ।
ਜਿਹੜੇ yard ਤੁਹਾਨੂੰ ਦਿਨੇ ਦਿਖਾਏ ਸੀ, ਇਹ ਰਾਤ ਨੂੰ ਇਹਨਾਂ ਦੀ ਨਾਈਟ ਲਾਈਫ goa ਦੀ ਇਸ ਤਰ੍ਹਾਂ ਦੀ ਹੋ ਜਾਂਦੀ ਆ। ਜਗਮਗਾਹਟ ਵਗੈਰਾ, ਡਾਂਸ ਬਾਰ, ਕਲੱਬ ਸਭ ਕੁਝ ਇਹਨਾਂ ਦੇ ਵਿੱਚ ਹੈਗਾ। ਇਸ ਕਰਕੇ ਅਸੀਂ ਤੇ ਗਏ ਨਹੀਂ, ਪਰ ਦੱਸਦੇ ਨੇ ਕਿ ਬੜੀ ਸੋਹਣੀ ਵਿਵਸਥਾ ਇਹਨਾਂ ਦੇ ਅੰਦਰ ਬਣਾਈ ਆ। ਲੋਕ ਇੰਜੋਏ ਕਰਦੇ ਆ, ਹੱਸਦੇ ਖੇਡਦੇ ਗਾਉਂਦੇ ਆ, ਡੀਜੇ ਵਗੈਰਾ ਲੱਗੇ, ਸਾਰੀ ਵਿਵਸਥਾ ਹੈ ਬਹੁਤ ਸ਼ਾਨਦਾਰ ਇੱਥੇ।
ਗਿਰਗਿਟ ਤੇ ਰੰਗ ਬਦਲਦੇ ਹੀ, ਪਰ goa ਦੇ ਫੁੱਲ ਵੀ ਰੰਗ ਬਦਲਦੇ ਆ, ਪਹਿਲੀ ਵਾਰ ਵੇਖਿਆ।
ਪਹਿਲਾਂ ਰੈੱਡ ਸੀ, ਫਿਰ ਪਿੰਕ ਹੋਇਆ, ਹੁਣ ਬਲੂ ਹੋ ਗਿਆ।
ਹੁਣ ਅੱਗੇ ਤੁਹਾਨੂੰ ਦਿਖਾਵਾਂਗੇ goa ਦੇ ਫੋਰਟ।
ਉਹ ਫੋਰਟ ਜਾ ਇਹ ਰੂਈਸ ਮੈਂਗਣੋ ਮੰਗਣੋ ਖਰੇ ਕਿਹੜਾ ਫੋਰਟ, ਰੂਈਸ ਮੈਗੋਸ ਫੋਰਟ।
ਮਿੰਗਣਾ ਮੁੰਗਣਾ
ਤੇ ਛੱਡਤਾ ਅਸੀਂ ਕਿਉਂ ਹੈ ਨਹੀਂ ਐਡੀ ਇੱਕ ਤੋਪ ਪਈ ਉੱਤੇ ਵੀ ਇਹਦੇ ਉੱਥੇ ਚੱਲਦੇ ਆ,
ਚਲੋ ਤੁਸੀਂ ਪਹਿਲਾਂ ਆ ਕੇ ਲਾਗੇ ਇੱਕ ਹੋਰ ਫੋਰਟ ਆ, ਉੱਥੇ ਚੱਲ ਕੇ ਵਿਖਾਵਾਂਗੇ। ਕੁਛ ਹੋਏ ਭਾਵੇਂ ਨਾ ਹੋਏ, ਪਰ ਚੱਲਾਂਗੇ।
ਚੱਲਾਂਗੇ ਜ਼ਰੂਰ। ਤੇ ਕਿਉਂਕਿ ਉਥੋਂ ਸਰ ਸਮੁੰਦਰ ਦਾ ਕਿਨਾਰਾ ਵਗੈਰਾ ਦਿਸਦਾ ਆ। ਇਹ ਫੋਰਟ ਬਸ ਸਮੁੰਦਰ ਦੇ ਕਿਨਾਰੇ ਇਸ ਕਰਕੇ ਬਣਾਏ ਹੋਣਗੇ ਵੀ ਕੋਈ ਜਹਾਜ਼ ਜੂਝ ਆਵੇ goa ਤੇ, ਜਿਹੜੇ ਆਕਰਮਣ ਪੁਰਾਣੇ ਟਾਈਮ ਬਣਾਏ ਆ, ਤੇ ਤੋਪ ਇੱਕ ਚਲਾਤੀ ਤੇ ਗੋਲਾ ਸੁੱਟਦਾ ਉਹਦੇ ਤੇ, ਭਾਵੇਂ ਉੱਡ ਜੇ ਤੇ ਭਾਵੇਂ ਰਹਿ ਜੇ। ਤੇ ਇੱਥੇ ਤੇ ਭਰਾਵਾ ਲਾਓ, ਇੱਥੇ ਸਕੂਟੀਆਂ ਖਿਲਾਰਨ ਦੇ ਵੀ ਸਿਆਪੇ ਆ, ਤੇ ਉਹਨਾਂ ਲਈ ਵੀ ਪੰਜਾਹ ਪੰਜਾਹ ਰੁਪਏ ਚਾਰਜ ਲੈਂਦੇ ਆ। ਤੇ ਅਸੀਂ ਤੇ ਇੱਧਰ ਲਿਆ ਖਿਲਾਰੀ, ਭਾਵੇਂ ਕੋਈ ਸਕੂਟੀ ਲੈ ਜਾਂਦਾ, ਪਰ ਅਸੀਂ ਖਿਲਾਰਤੀ। ਚਲੋ ਕੀ ਹੋ ਗਿਆ ਹੁਣ ਪੈਰਾਂ ਨੂੰ, ਸਾਡਾ ਬੰਦਾ ਖਿੱਲਰ ਗਿਆ ਤੁਰ ਤੁਰ ਕੇ ਸਵੇਰ ਦਾ ਤੇ ਬਹਿ ਬਹਿ ਕੇ ਥੱਕ ਗਿਆ। ਪੰਜਾਹ ਰੁਪਏ ਇੱਥੇ ਦਾ ਚਾਰਜ ਆ ਪਾਰਕਿੰਗ ਦਾ। ਹੁਣ ਅੰਦਰ ਪੁੱਛਦੇ ਜਾ ਕੇ ਵੀ ਟਿਕਟ ਕਾਊਂਟਰ ਤੋਂ ਟਿਕਟ ਕਿੰਨੀ ਲਿਆ, ਵੀ ਪਹਿਲਾਂ ਤੇ ਸਕੂਟੀ ਲਾਓ, ਫਿਰ ਤੇਲ ਖਰਚੋ ਜਾਂ ਕੋਈ ਵੀ, ਫਿਰ ਇੱਥੇ ਪਾਰਕਿੰਗਾਂ ਦਾ ਬੜਾ ਝਾੜ ਆ, ਪੰਜਾਹ ਪੰਜਾਹ ਰੁਪਈਆਂ ਦੀ ਪਾਰਕਿੰਗ ਹਰ ਜਗ੍ਹਾ ਤੇ। ਬੰਦੇ ਨੂੰ ਲੁੱਟਦੇ ਬਹੁਤ ਆ ਇਸ ਤਰੀਕੇ ਦੇ ਨਾਲ। ਪੱਚੀਆਂ ਰੁਪਈਆਂ ਦੀ ਇੱਕ ਆ ਤੇ ਦੋ ਜਣਿਆਂ ਦੀ ਆ, ਵਧੀਆ ਆ। ਚਲੋ ਚੱਲਦੇ ਆ ਹੁਣ। ਆ ਇੱਥੇ ਨਵੇਂ ਤਰੀਕੇ ਦੇ ਬਾਥਰੂਮ ਵੇਖਿਆ, ਮੈਨੂੰ ਦੱਸਿਆ ਵੈਸੇ ਮੁੰਡਿਆਂ ਨੇ, ਪਰ ਆਂਦੇ ਭਰਾਵਾ ਅੰਦਰ ਬੜੀ ਗਰਮੀ ਲੱਗਦੀ ਆ, ਉਹ ਪਲਾਸਟਿਕ ਦੇ ਡਰਮਾਂ ਵਰਗੇ ਬਣਾਏ ਆ ਇਹਨਾਂ ਨੇ। ਤੇ ਮੈਂ ਕਿਹਾ ਵੀ ਵੇਖਦੇ ਆ ਚਲੋ। ਤੇ ਆਹ ਸਾਰਾ ਅੰਦਰ ਵੈਸੇ ਵਧੀਆ ਬਣਾਇਆ, ਵਾਸ਼ ਬੇਸਿਨ ਸਾਰਾ ਕੁਝ, ਸਸਟੇਨ ਹਰ ਇੱਕ ਚੀਜ਼ ਲਾਈ ਆ, ਪੂਰੀ ਵਿਵਸਥਾ ਬਣਾਈ ਆ ਬਈ। ਇਹ ਜੋ ਫੋਰਟ ਕਿਲਾ ਤੁਸੀਂ ਦੇਖ ਰਹੇ ਹੋ, ਇਹ ਪੁਰਤਗਾਲੀਆਂ ਨੇ ਬਣਾਇਆ ਹੈ। ਪੰਦਰਾਂ ਸੌ ਦਸ ਤੋਂ ਲੈ ਕੇ ਚੌਂਤੀ ਤੱਕ ਪੁਰਤਗਾਲੀਆਂ ਦਾ ਸੈਨਾਪਤੀ ਜਿਹੜਾ ਸੀ ਉਹ ਫੈਂਸ ਦਾ ਅਲਬੁਰਕੁਰਕ ਜਿਹੜਾ ਸੀ, ਉਹਨੇ ਇੱਥੇ ਆਕਰਮਣ ਕੀਤਾ। ਉਸ ਟਾਈਮ ਸੁਲਤਾਨ ਆਦਿਲ ਸ਼ਾਹ ਇਸਮਾਇਲ ਦਾ ਰਾਜ ਸੀ ਇੱਥੇ। ਉਹਦੇ ਤੋਂ ਇਹ ਕਿਲਾ ਉਹਨੇ ਜਿਹੜਾ ਸਾਰੇ ਔਰ ਪਾਣੀ ਦੇ ਸਰੋਰਸ, ਜੋ ਜੋ ਚੀਜ਼ਾਂ ਸੀ ਪ੍ਰਕਿਰਤਿਕ ਸਾਰੀਆਂ ਜਿਹੜੀਆਂ ਨੇ, ਉਹ ਖੋਹ ਲਈਆਂ ਤੇ ਆਪਣਾ ਰਾਜ ਸਥਾਪਿਤ ਕਰ ਲਿਆ ਪੁਰਤਗਾਲੀਆਂ ਨੇ। ਔਰ ਪੁਰਤਗਾਲੀਆਂ ਦੇ ਰਾਜ ਸਥਾਪਿਤ ਹੋਣ ਤੋਂ ਬਾਅਦ ਵਿੱਚ ਉਹਨਾਂ ਨੇ ਫਿਰ ਆਪਣਾ ਰਾਜ ਬਚਾਉਣ ਵਾਸਤੇ ਜਿਹੜੇ ਅੰਗਰੇਜ਼ੀ, ਡੱਚ ਔਰ ਫਰਾਂਸੀਸੀ ਸੀ ਆਕਰਮਣਕਾਰੀ ਤੇ ਜਾਂ ਬ੍ਰਿਟਿਸ਼ ਅੰਪਾਇਰ ਸੀ, ਉਹ ਤੋਂ ਬਚਾਉਣ ਵਾਸਤੇ ਇਹ ਕਿਲਾ ਨਦੀ ਦੇ ਮੁਹਾਨੇ ਦੇ ਉੱਤੇ ਬਣਾਇਆ ਆਪਣੇ ਆਪ ਨੂੰ ਬਚਾਅ ਕਰਨ ਵਾਸਤੇ। ਔਰ ਉਹ ਪੰਦਰਾਂ ਸੌ ਦਸ ਤੋਂ ਚੌਂਤੀ ਤੱਕ ਇਹ ਕੰਮ ਕਰਨ ਤੋਂ ਬਾਅਦ ਵਿੱਚ ਇਹਨਾਂ ਨੇ ਸੋਲਾਂ ਸੌ ਨੌ ਤੋਂ ਲੈ ਕੇ ਤੇ ਬਾਰਾਂ ਤੱਕ ਇਹ ਕਿਲਾ ਤਿਆਰ ਕਰ ਲਿਆ ਔਰ ਅੱਜ ਤੱਕ ਇਹ ਉਸੇ ਤਰ੍ਹਾਂ ਦਾ ਬਰਕਰਾਰ ਹੈ। ਲੋਕ ਇੱਥੇ ਜਿੰਨੇ ਵੀ ਘੁੰਮਣ ਆਉਂਦੇ ਨੇ, ਸੈਲਾਨੀ ਆਣ ਕੇ ਫੋਟੋਆਂ ਲੈਂਦੇ ਨੇ, ਕਿਉਂਕਿ ਸਮੁੰਦਰ ਦਾ ਕਿਨਾਰਾ ਹੋਣ ਕਰਕੇ ਬੜਾ ਵਧੀਆ ਵਿਊ ਬਣਦਾ ਆ।
ਇਹ ਹੈ ਸਾਰਾ ਇਸ ਕਿਲੇ ਦਾ ਰਾਜ। ਇੱਥੋਂ ਹੀ ਚਾਰ ਚੁਫੇਰੇ ਬਾਰਡਰਾਂ ਦਾ ਇਹ ਪੁਰਤਗਾਲੀ ਧਿਆਨ ਰੱਖਦੇ ਸੀ, ਚੌਂਕੀਆਂ ਜਿਹੜੀਆਂ ਬਣੀਆਂ ਇੱਥੋਂ, ਔਰ ਨਾਲ ਹੀ ਇਹ ਲਾਈਟ ਹਾਊਸ ਜੋ ਬਣਿਆ ਹੈ, ਇਹ ਸਮੁੰਦਰ ਦੇ ਵਪਾਰ ਕਰਨ ਵਾਲੇ ਜਹਾਜ਼ਾਂ ਨੂੰ ਸੇਧ ਦਿੰਦਾ ਹੈ। ਪਰ ਆਰਕੀਟੈਕਚਰਲ ਡਿਪਾਰਟਮੈਂਟ ਕਹਿੰਦਾ ਹੈ ਕਿ ਇਹ ਨਹੀਂ ਕਲੀਅਰ ਕਿ ਇਹ ਲਾਈਟ ਹਾਊਸ ਉਦੋਂ ਪਹਿਲਾਂ ਹੀ ਸ਼ੁਰੂ ਤੋਂ ਹੀ ਬਣੀ ਹੈ ਜਾਂ ਬਾਅਦ ਚ ਬਣਾਈ ਗਈ ਹੈ, ਪਰ ਇਹ ਇਸੇ ਕੰਮ ਆਉਂਦੀ ਸੀ। ਹੁਣ ਇਹ ਲਾਈਟ ਹਾਊਸ ਤੇ ਕੰਮ ਨਹੀਂ ਕਰਦੀ, ਪਰ ਇਹਦੇ ਨਾਲ ਹੀ ਡਿਫੈਂਸ ਦੀ ਆਪਣੀ ਇੱਕ ਲਾਈਟ ਹਾਊਸ ਬਣੀ ਹੈ, ਉਹ ਅੱਗੇ ਤੁਹਾਨੂੰ ਚੱਲ ਕੇ ਵਿਖਾਉਂਦੇ ਆ। ਤੇ ਇਧਰ ਉਹ ਸਾਹਮਣੇ ਰਡਾਰ ਲੱਗੀ ਹੋਈ ਹੈ ਜਿਹੜੀ ਸਾਰੇ ਸਮੁੰਦਰ ਨੂੰ ਇਸ ਟਾਈਮ ਮੌਕੇ ਤੇ ਕਵਰ ਕਰਦੀ ਹੈ। ਇੱਧਰ ਸਾਰੇ ਆਫਿਸ ਵਗੈਰਾ ਨੇ ਉਹਨਾਂ ਦੇ, ਤੇ ਇੱਥੇ ਟੂਰਿਜ਼ਮ ਵਾਸਤੇ ਵੀ ਓਪਨ ਕੀਤਾ ਗਵਰਨਮੈਂਟ ਨੇ। ਆਪਾਂ ਹੁਣ ਉੱਤੇ ਚੱਲ ਇਸ ਤਰ੍ਹਾਂ ਭਰਾ ਇਹਦੇ ਚੋਂ ਸਰ੍ਹੋਂ ਦੀ ਚੋਂ ਤਾਂ ਚੜ੍ਹਨਾ ਪੈਣਾ ਤੇ ਬੜੇ ਔਖੇ ਨਿਕਲਣਾ ਪੈਂਦਾ ਹੈ। ਹੁਣ ਫੋਰਨਰ ਭਰਾ ਜਾਊਗਾ।
ਵੀਰੇ ਦੇ ਦੋ ਲੱਤਾਂ ਦੀ ਦੋ ਲੱਤਾਂ ਦੀ ਚੜ੍ਹ ਜਾਣਾ ਇਹਨੇ।
ਹਾਂ, ਇਹ ਤਿੰਨ ਐਕਸਪਰਟ ਚਲ ਹਾਂ ਤੇ ਲੰਘ ਗਿਆ ਜੀ। Thank you.
ਨਹੀਂ ਨਹੀਂ, ਪਹਿਲਾਂ ਤੁਸੀਂ ਚੜੋ।
ਆ ਜਾਓ, ਉਧਰ ਆਉਣਾ ਵੀ ਲੋਕਾਂ ਨੇ। ਬੜਾ ਔਖਾ ਯਾਰ, ਮੈਂ ਤੇ ਔਖਾ ਹੀ ਹੈ ਭਰਾਵਾ ਕੰਮ, ਬਚਾ ਬਚ ਬਚਾ ਕੇ ਨਿਕਲ ਆਇਓ ਤਾਂ ਕਿਤੇ ਚੱਲਿਆ ਚੱਲਿਆ ਨਾ ਜਾਵੇ ਬੰਦਾ। ਫਾਈਨਲੀ ਪਹੁੰਚ ਗਏ ਉੱਤੇ ਆਪਾਂ।
ਹਾਂ।
ਇਹ ਸੋਲਰ ਲਾਈਟਾਂ ਲਾਈਆਂ ਇਹਨੂੰ ਚਲਾਉਣ ਵਾਸਤੇ, ਔਰ ਉਹ ਸਾਹਮਣੇ ਆਹ ਰਡਾਰ ਚੱਲ ਰਹੀ ਜਿਹੜਾ ਸਾਰਾ ਇੱਥੋਂ ਦੇ ਇਸ ਮਤਲਬ ਟਰਮੀਨਲ ਜਿਹੜਾ ਵੀ ਜੋ ਵੀ ਇਹ ਏਰੀਆ ਆ goa ਦਾ, ਇਹਨੂੰ ਕਵਰ ਕਰਦੀ ਹੈ ਸਾਰੀ ਇੱਥੋਂ। ਜਿਹੜੀ ਇਹ ਜਹਾਜ਼ਾਂ ਨੂੰ ਮਤਲਬ ਇਹਦੇ ਵਿੱਚ ਆ ਜਿੰਨਾ ਜੋ ਵੀ ਬਲਬ ਰੋਸ਼ਨੀ ਜਗਣ ਡਈ ਹੈ ਇਸ ਟਾਈਮ ਤੇ ਸੂਰਜ ਦੀ ਹੈ, ਰਾਤ ਨੂੰ ਜੋ ਵੀ ਲਾਈਟਾਂ ਲਾਈਟ ਦਾ ਸਿਗਨਲ ਦਿੰਦਾ ਆ, ਔਰ ਇਹਦੇ ਨਾਲ ਦੂਰ ਦੂਰ ਜਹਾਜ਼ਾਂ ਨੂੰ ਇਸ ਲਾਈਟ ਹਾਊਸ ਤੋਂ ਜਿਹੜੀ ਸੇਧ ਆ ਉਹ ਮਿਲਦੀ ਆ ਵੀ ਆਹ ਏਰੀਆ ਇੱਧਰ ਨੂੰ ਜਾਣਾ ਆਉਣਾ, ਇਹ ਰੂਟ ਹੁੰਦਾ ਜਾਂ ਸਮੁੰਦਰ ਦਾ ਤੇ ਕਿਸ ਤਰ੍ਹਾਂ ਦਾ ਬਣਿਆ ਹੈ। ਦੇਖੋ ਇਸ ਤਰ੍ਹਾਂ ਹੀ ਰਾਤ ਨੂੰ ਇਹਦੇ ਵਿੱਚ ਜਿਹੜੀ ਰੋਸ਼ਨੀ ਹੈ ਬੜੀ ਬੜੀ ਦੂਰ ਤੱਕ ਕਿਰਨਾਂ, ਮਤਲਬ ਬਹੁਤ ਦੂਰ ਤੱਕ ਰੋਸ਼ਨੀ ਜਾਂਦੀ ਹੈ। ਆਹ ਉਹ ਬਲਬ ਆ ਜਿਹੜਾ ਉਹਦੇ ਵਿੱਚ ਲੱਗਾ ਹੋਇਆ ਹੈ ਲਾਈਟ ਹਾਊਸ ਦੇ ਵਿੱਚ, ਔਰ ਇਹਦੀ ਚਾਲੀ ਪੰਤਾਲੀ ਕਿਲੋਮੀਟਰ ਤੱਕ ਦੀ ਜਿਹੜੀ ਹੈ ਉਹ ਰੋਸ਼ਨੀ ਜਾਂਦੀ ਹੈ। ਇਹ ਭਾਈ ਸਾਹਿਬ ਇਸ ਤਰ੍ਹਾਂ ਦੱਸ ਰਹੇ ਨੇ ਇੱਥੇ। ਤੇ ਇਹ ਸਾਰੀ ਮਤਲਬ जहाज़ों को रूट ही देता होगा कि इधर मतलब जो डायरेक्शन के लिए।
ये तो जल्दी निकल जाते, दस मिनट तो अच्छा था, पहले चले जाते।
ਆ ਥੱਲੇ ਜਾਣ ਵਾਸਤੇ ਲੱਗ ਗਿਆ ਹੁਣ ਜਾਮ, ਇੱਥੇ ਭੀੜ ਇਕੱਠੀ ਹੋ ਗਈ ਬਹੁਤ, ਕਿਉਂਕਿ ਨਿੱਕੀ ਜਿਹੀ ਤੇ ਉਹ ਗੁਫਾ ਜੀ ਹੈਗੀ ਨਿੱਕਾ ਜਿਹਾ, ਇੰਝ ਮਤਲਬ ਬੰਦਾ ਮਸਾਂ ਨਿਕਲਦਾ ਉਹਦੇ ਵਿੱਚੋਂ, ਔਰ ਲੋਹੇ ਦਾ ਹੈਗਾ ਆ।
नहीं नहीं, इनको वो चाहिए, लिफ्ट चाहिए भाई। बेसिकली आप goatouristattraction प्लेस पर आए हो, टिकट भी ले रहे हो, टूरिस्ट का फीस
ਤੇ ਹੁਣ ਇੱਥੋਂ ਥੱਲੇ ਜਾਣ ਵਾਸਤੇ ਸਾਰੇ ਲੋਕ ਖੜੇ ਨੇ, ਥੱਲਿਓਂ ਵੀ ਉੱਤੇ ਆਈ ਜਾਣ ਡੇ ਆ, ਉੱਤੋਂ ਥੱਲੇ ਜਾਣ ਵਾਸਤੇ। ਹੁਣ ਹੌਲੀ ਹੌਲੀ ਕਰਕੇ ਵਾਰੋ ਵਾਰੀ ਨਿਕਲਦੇ ਆ ਆਪਾਂ।
ਆ ਚੱਲੇ ਆ ਹੁਣ। ਆਹ ਹਾਲ ਹੈ ਇੱਥੇ ਸੁਰੰਗ ਤੋਂ ਤੇ ਚਾਰ ਚੁਫੇਰੇ ਭੀੜ ਭਰੀ ਪਈ ਆ, ਕੋਈ ਜਗ੍ਹਾ ਨਹੀਂ ਆ, ਔਰ ਇੱਥੇ ਲਿਫਟ ਚਾਹੀਦੀ ਆ ਜ਼ਰੂਰੀ। ਚਲੋ ਚਲੋ ਛੇਤੀ।
ਤਰ੍ਹਾਂ ਹੀ ਨਿਕਲਦੇ ਆ
ਅੱਜ ਦਾ ਵਲੋਗ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਹੁਣ ਤੁਹਾਨੂੰ ਅੱਗੇ ਮਿਲਾਂਗੇ goa ਦੇ ਕਿਸੇ ਨਵੀਂ ਸਾਊਥ ਸਾਈਡ ਤੇ।
ਸਾਊਥ ਸਾਈਡ ਤੇ ਮਿਲਾਂਗੇ ਤੁਹਾਨੂੰ। ਨਾਰਥ ਸਾਈਡ ਤੁਹਾਨੂੰ ਸਾਰੀ ਦਿਖਾਤੀ ਹੈ, ਨੈਕਸਟ ਵਲੌਗ ਚ ਸਾਊਥ ਸਾਈਡ ਦੀ ਸਾਰੀਆਂ ਚੀਜ਼ਾਂ ਦਿਖਾਵਾਂਗੇ। ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ। ਬੈਟਰੀ ਹੋ ਗਈ ਡਾਊਨ ਫੋਨ ਦੀ ਵੀ ਤੇ ਸਾਡੀ ਫੋਨ ਦੀ ਤੇ ਹੋਈ ਹੋਈ ਇਸ ਟਾਈਮ, ਸਾਡੀ ਵੀ ਪੂਰੀ ਹੋ ਚੁੱਕੀ ਆ।
ਸਾਡੀ ਵੀ ਹੋ ਗਈ। ਆਹ ਤੇ ਖਿਲਰੇ ਪਏ ਆ ਸਾਡੇ ਬੰਦੇ, ਉਹ ਜਿਹੜੇ ਕੈਮਰਾਮੈਨ ਆ ਸਾਡਾ, ਫੋਕਸ ਕਰੋ, ਉਹਦੇ ਕੋਈ ਫੋਕਸ ਨਹੀਂ ਹੋਣ ਡਈ। ਹੁਣ ਚੱਲਦੇ ਆ।